ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡਾ ਵੀ ਵਿਆਹ ਨਹੀਂ ਹੋ ਰਿਹਾ, ਤੁਸੀਂ ਕਰ ਲਓ ਹਰੀ ਇਲਾਚੀ ਦਾ ਸਾਉਣ ਦੇ ਮਹੀਨੇ ਦੇ ਵਿੱਚ ਉਪਾਅ। ਜੇਕਰ ਤੁਸੀਂ ਸਿਰਫ ਇੱਕ ਵਾਰ ਹੀ ਇਹ ਉਪਾਅ ਕਰ ਲੈਂਦੇ ਹੋ ਤਾਂ ਰਿਸ਼ਤਾ ਆਪ ਚੱਲ ਕੇ ਤੁਹਾਡੇ ਘਰ ਵਿੱਚ ਆਵੇਗਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇ ਤੇ ਤੁਹਾਡਾ ਵੀ ਰਿਸ਼ਤਾ ਹੋਣਾ ਤੈਅ ਹੋ ਜਾਵੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੰਗਤ ਜੀ, ਅੱਜ ਦੀ ਵੀਡੀਓ ਦਾ ਜਿਹੜਾ ਵਿਸ਼ਾ ਹੈ ਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਤੇ ਸਿੰਪਲ ਜਿਹਾ ਵਿਸ਼ਾ ਹੈ ਤੁਹਾਡੇ ਲਈ। ਅੱਜ ਜੋ ਅਸੀਂ ਵੀਡੀਓ ਲੈ ਕੇ ਆਏ ਹਾਂ, ਇੱਕ ਉਪਾਅ ਅਸੀਂ ਲੈ ਕੇ ਆਏ ਹਾਂ, ਇਹ ਸਾਉਣ ਦੇ ਮਹੀਨੇ ਦੇ ਵਿੱਚ ਤੁਸੀਂ ਕਰਨਾ ਹੈ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ ਜਾਂ ਫਿਰ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਇਸ ਤਰ੍ਹਾਂ ਉਹ ਰਿਸ਼ਤਾ ਚਾਹੁੰਦੇ ਹਨ, ਤੇ ਉਹਨਾਂ ਲੋਕਾਂ ਦੇ ਲਈ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਜੇਕਰ ਇਸ ਉਪਾਅ ਨੂੰ ਤੁਸੀਂ ਕਰ ਲੈਂਦੇ ਹੋ, ਤੁਹਾਡੇ ਕੁਝ ਹੀ ਦਿਨਾਂ ਦੇ ਵਿੱਚ ਜਿੰਨੀਆਂ ਵੀ ਤੁਹਾਡੇ ਰਿਸ਼ਤੇ ਨੂੰ ਲੈ ਕੇ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਹਨ, ਉਹ ਸਾਰੀਆਂ ਸੰਗਤ ਜੀ ਦੂਰ ਹੋ ਜਾਣਗੀਆਂ ਅਤੇ ਤੁਹਾਡਾ ਰਿਸ਼ਤਾ ਤੈਅ ਹੋ ਜਾਵੇਗਾ। ਤੇ ਜਿਨ੍ਹਾਂ ਬੱਚਿਆਂ ਦੇ ਵਿਆਹ ਦੇ ਵਿੱਚ ਬਹੁਤ ਹੀ ਜ਼ਿਆਦਾ ਦੇਰੀ ਹੋ ਰਹੀ ਹੈ, ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹ ਬਹੁਤ ਹੀ ਉਪਾਅ ਕਰਕੇ ਥੱਕ ਚੁੱਕੇ ਹਨ, ਯਤਨ ਕਰਕੇ ਥੱਕ ਚੁੱਕੇ ਹਨ, ਫਿਰ ਵੀ ਉਹਨਾਂ ਦਾ ਵਿਆਹ ਦਾ ਯੋਗ ਨਹੀਂ ਬਣ ਰਿਹਾ, ਤਾਂ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਤੁਸੀਂ ਇਸ ਉਪਾਅ ਨੂੰ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ, ਸੱਚੇ ਮਨ ਦੇ ਨਾਲ ਕਰ ਲੈਣਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਦੇਖਣਾ ਕਿਵੇਂ ਵਾਹਿਗੁਰੂ ਅਕਾਲ ਪੁਰਖ ਜੀ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਕਰ ਦੇਣਗੇ, ਤੁਹਾਡੇ ਵਿਆਹ ਦਾ ਯੋਗ ਬਣ ਜਾਵੇਗਾ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਖੁਦ ਵੀ ਕਰ ਸਕਦੇ ਹੋ ਅਤੇ ਬੱਚੇ ਵੀ ਕਰ ਸਕਦੇ ਹਨ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ। ਲੜਕੇ ਲੜਕੀਆਂ ਆਪ ਖੁਦ ਕਰ ਸਕਦੇ ਹਨ, ਉਹਨਾਂ ਦੇ ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ ਤੇ ਭੈਣ ਭਰਾ ਵੀ ਕਰ ਸਕਦੇ ਹਨ। ਇਹ ਉਪਾਅ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਕਾਰਗਰ ਸਾਬਤ ਹੋਵੇਗਾ, ਕਿਉਂਕਿ ਸੰਗਤ ਜੀ, ਇਸ ਉਪਾਅ ਨੂੰ ਇੱਕ ਵਾਰ ਹੀ ਕਰਨਾ ਹੋਵੇਗਾ। ਇੱਕ ਵਾਰ ਕਰਨ ਤੇ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਕਰਨ ਦੇ ਲਈ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਕਰਨ ਦੇ ਲਈ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਕਿਹੜੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਸੰਗਤ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸਾਧ ਸੰਗਤ ਜੀ, ਤੁਹਾਡੇ ਬੱਚਿਆਂ ਦੀ ਉਮਰ ਜੇਕਰ 35 ਸਾਲ ਜਾਂ ਫਿਰ 35 ਤੋਂ ਉੱਪਰ ਹੋ ਚੁੱਕੀ ਹੈ, ਤੁਹਾਨੂੰ ਉਹਨਾਂ ਦੇ ਰਿਸ਼ਤੇ ਦੀ ਬਹੁਤ ਹੀ ਚਿੰਤਾ ਲੱਗੀ ਹੈ, ਉਸ ਦਾ ਰਿਸ਼ਤਾ ਨਹੀਂ ਹੁੰਦਾ ਪਿਆ। ਤੁਸੀਂ ਇਹ ਚੀਜ਼ ਸੋਚ ਰਹੇ ਹੋ ਕਿ ਰਿਸ਼ਤਾ ਆ ਨਹੀਂ ਰਿਹਾ, ਰਿਸ਼ਤਾ ਹੋਵੇਗਾ ਕਿੱਥੋਂ? ਇਸੇ ਹੀ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਵਰਤ ਰੱਖ ਰਹੇ ਹੋ, ਫਿਰ ਤੁਸੀਂ ਉੱਥੇ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹੋ, ਤੇ ਜੇਕਰ ਤੁਸੀਂ ਵਰਤ ਨਹੀਂ ਰੱਖਦੇ, ਤੁਸੀਂ ਫਿਰ ਇਸ ਉਪਾਅ ਨੂੰ ਉਵੇਂ ਹੀ ਕਰ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਆਸਾਨ ਤੇ ਬਹੁਤ ਹੀ ਜ਼ਿਆਦਾ ਸਿੰਪਲ ਹੈ। ਜੇਕਰ ਤੁਸੀਂ ਅਜੇ ਤੱਕ ਸਥਾਪਨਾ ਨਹੀਂ ਕੀਤੀ, ਸਵੇਰੇ ਸ਼ਾਮ ਤੁਸੀਂ ਮਾਂ ਦੁਰਗਾ ਦੇ ਚਿੱਤਰ, ਜੇਕਰ ਸਵੇਰੇ ਸ਼ਾਮ ਤੁਸੀਂ ਮਾਂ ਦੁਰਗਾ ਦੇ ਚਿੱਤਰ ਦੀ ਤਸਵੀਰ ਦੇ ਸਾਹਮਣੇ ਦੇਸੀ ਘਿਓ ਦਾ ਦੀਵਾ ਜਗਾਉਂਦੇ ਹੋ, ਤਾਂ ਤੁਹਾਨੂੰ ਵਿਸ਼ਵਾਸ ਦੇ ਨਾਲ ਦੱਸਦੇ ਹਾਂ ਕਿ ਇਸ ਉਪਾਅ ਨੂੰ ਤੁਸੀਂ ਮਾਂ ਦੁਰਗਾ ਦੀ ਤਸਵੀਰ ਦੇ ਸਾਹਮਣੇ ਕਰਨਾ ਹੋਵੇਗਾ। ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਸਾਉਣ ਦੇ ਮਹੀਨੇ ਵਿੱਚ ਕਰਨਾ ਹੈ। ਜੋ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੈ, ਉੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਹੀ ਤਰ੍ਹਾਂ ਸਵੇਰ ਦੇ ਸਮੇਂ ਤੁਸੀਂ ਆਪਣਾ ਕੰਮਕਾਰ ਕਰਕੇ ਜਾਂ ਕੰਮਕਾਰ ਕਰਨ ਤੋਂ ਪਹਿਲਾਂ ਇਸ਼ਨਾਨ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜੇਕਰ ਤੁਹਾਡੇ ਕੋਲ ਪੀਲੇ ਜਾਂ ਲਾਲ ਰੰਗ ਦੇ ਵਸਤਰ ਹਨ ਤਾਂ ਉਹਨਾਂ ਨੂੰ ਪਾ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਬਾਅਦ ਸਭ ਤੋਂ ਖਾਸ ਤੌਰ 'ਤੇ ਤੁਹਾਨੂੰ ਕਹਾਂਗੇ ਕਿ ਇਹ ਜੋ ਬੱਚੇ ਹਨ, ਜੋ ਵੀ ਇਹਨਾਂ ਦੇ ਮਾਤਾ ਪਿਤਾ ਹਨ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਤੇ ਮਾਤਾ ਕਿਸੇ ਵੀ ਪ੍ਰੋਬਲਮ ਦੇ ਕਰਕੇ ਜੇਕਰ ਉਹ ਉਪਾਅ ਮਾਤਾ ਨਹੀਂ ਕਰ ਸਕਦੀ, ਤਾਂ ਉਹਨਾਂ ਦਾ ਬੱਚਾ ਜਿਸ ਦਾ ਰਿਸ਼ਤਾ ਤੈਅ ਨਹੀਂ ਹੁੰਦਾ, ਉਹ ਖੁਦ ਵੀ ਕਰ ਸਕਦਾ ਹੈ। ਕਹਿਣ ਤੋਂ ਭਾਵ ਇਹ ਕਿ ਇਸ ਚਮਤਕਾਰੀ ਉਪਾਅ ਨੂੰ ਦਿਨ ਦੇ ਸਮੇਂ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ। ਇਸ ਨੂੰ ਤੁਸੀਂ ਕੀ ਕਰਨਾ ਹੈ, ਗਣਪਤੀ ਦੇ ਅੱਗੇ, ਮਾਤਾ ਦੇਵੀ ਦੇ ਅੱਗੇ ਤੁਸੀਂ ਦੇਸੀ ਘਿਓ ਦਾ ਦੀਪਕ ਜਗਾਉਣਾ ਹੈ। ਜੇਕਰ ਤੁਸੀਂ ਘਰ ਦੇ ਵਿੱਚ ਪਾਠ ਪੂਜਾ ਕਰ ਰਹੇ ਹੋ, ਵਰਤ ਰੱਖਦੇ ਹੋ, ਫਿਰ ਤੁਸੀਂ ਉਸੇ ਹੀ ਤਰੀਕੇ ਨਾਲ ਕਰੋ। ਜੇਕਰ ਨਹੀਂ ਕਰ ਰਹੇ ਤਾਂ ਤੁਸੀਂ ਪਾਠ ਵਾਲੇ ਸਥਾਨ 'ਤੇ ਮਾਤਾ ਦੇਵੀ ਜੀ ਦੀ ਫੋਟੋ ਸਾਹਮਣੇ ਇੱਕ ਦੇਸੀ ਘਿਓ ਦਾ ਦੀਵਾ ਜਗਾ ਕੇ, ਇਸ ਤਰ੍ਹਾਂ ਹੀ ਦੇਸੀ ਘਿਓ ਦਾ ਦੀਵਾ ਜਗਾਉਣ ਤੋਂ ਬਾਅਦ ਤੁਸੀਂ ਹਰੀ ਮੂੰਗੀ ਦੀ ਦਾਲ ਲੈ ਸਕਦੇ ਹੋ, ਸਾਬਤ ਮੂੰਗੀ ਦਾਲ ਵੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਹਰੀ ਸਾਬਤ ਮੂੰਗੀ ਦੀ ਦਾਲ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਪੀਸੀ ਹੋਈ ਦਾਲ ਹਰੀ ਮੂੰਗੀ ਦੀ ਲੈ ਸਕਦੇ ਹੋ। ਜਿਹੜੀ ਤੁਸੀਂ ਹਰੀ ਮੂੰਗੀ ਸਾਬਤ ਦਾਲ ਲਈ ਹੈ, ਉਹ ਤੁਸੀਂ ਅੱਧੀ ਕਟੋਰੀ ਲੈਣੀ ਹੈ। ਇਸ ਦੇ ਨਾਲ ਤੁਹਾਨੂੰ ਚਾਹੀਦੀਆਂ ਹਨ ਹਰੀਆਂ ਇਲਾਚੀਆਂ। ਹਰੀਆਂ ਇਲਾਚੀਆਂ ਜਿਹੜੀਆਂ ਹਨ, ਉਸ ਦੇ ਵਿੱਚ ਛੋਟੀ ਤੋਂ ਵੱਡੀ ਦਾ ਕੋਈ ਵੀ ਚੱਕਰ ਨਹੀਂ ਹੋਵੇਗਾ, ਪਰ ਗਿਣਤੀ ਪੂਰੀ 9 ਹਰੀਆਂ ਇਲਾਚੀਆਂ ਦੀ ਹੋਣੀ ਚਾਹੀਦੀ ਹੈ, ਜੋ ਕਿ ਬਿਲਕੁਲ ਹਰੀਆਂ ਇਲਾਚੀਆਂ ਫਰੈਸ਼ ਤੇ ਤਾਜ਼ੀਆਂ ਹੋਣੀਆਂ ਚਾਹੀਦੀਆਂ ਹਨ। ਤੇ ਉਹ ਹਰੀਆਂ ਇਲਾਚੀਆਂ ਨੂੰ ਤੁਸੀਂ ਇਸ ਕਟੋਰੀ ਦੇ ਵਿੱਚ ਰੱਖ ਦੇਣਾ ਹੈ ਜਿਸ ਵਿੱਚ ਤੁਸੀਂ ਦਾਲ ਰੱਖੀ ਸੀ, ਤੇ ਉਹ ਕਟੋਰੀ ਨੂੰ ਤੁਸੀਂ ਹੱਥ ਦੇ ਵਿੱਚ ਲੈ ਕੇ ਗਣਪਤੀ ਜੀ ਦੇ ਅੱਗੇ ਸਾਹਮਣੇ ਆਪਣੀ ਪ੍ਰਾਰਥਨਾ ਕਰਨੀ ਹੈ। ਮਾਤਾ ਦੁਰਗਾ ਦੇਵੀ ਦੇ ਸਾਹਮਣੇ ਆਪਣੀ ਪ੍ਰਾਰਥਨਾ ਕਰਨੀ ਹੈ। ਕਿਸੇ ਤਰੀਕੇ ਦੇ ਨਾਲ ਵੀ ਤੁਸੀਂ ਪ੍ਰਾਰਥਨਾ ਕਰ ਸਕਦੇ ਹੋ। ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਯੋਗ ਨਹੀਂ ਬਣ ਰਹੇ, ਪ੍ਰੋਬਲਮ ਜਿਹੜੀਆਂ ਵੀ ਆ ਰਹੀਆਂ ਹਨ ਬੱਚਿਆਂ ਦੇ ਵਿਆਹ ਜਾਂ ਰਿਸ਼ਤੇ ਨੂੰ ਲੈ ਕੇ, ਤਾਂ ਉਹ ਤੁਰੰਤ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਚਾਲੂ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਵੀ ਜ਼ਰੂਰ ਖਾਸ ਧਿਆਨ ਰੱਖਣਾ, ਮਾਤਾ ਦੇਵੀ ਨੂੰ ਹਲਦੀ ਦਾ ਤਿਲਕ ਤੁਸੀਂ ਜ਼ਰੂਰ ਲਗਾਉਣਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਭਗਵਾਨ ਵਿਸ਼ਨੂੰ ਜੀ ਨੂੰ ਇਸ ਉਪਾਅ ਤੋਂ ਬਾਅਦ ਬਹੁਤ ਜ਼ਿਆਦਾ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਬੱਚਿਆਂ ਦੀ ਜੋ ਜਨਮ ਕੁੰਡਲੀ ਹੈ ਉਸ ਦੇ ਵਿੱਚ ਵਿਆਹ ਦਾ ਯੋਗ ਬਣ ਜਾਵੇਗਾ। ਜਿੰਨੇ ਵੀ ਉਸਦੇ ਗ੍ਰਹਿ ਦੋਸ਼ ਹੋਣਗੇ ਜਾਂ ਕੋਈ ਵੀ ਦੋਸ਼ ਚੱਲ ਰਿਹਾ ਹੋਵੇਗਾ ਜਿਸ ਕਰਕੇ ਮੁਸ਼ਕਲਾਂ ਤੇ ਪਰੇਸ਼ਾਨੀਆਂ ਆ ਰਹੀਆਂ ਹੁੰਦੀਆਂ ਹਨ, ਉਹ ਦੂਰ ਹੋਣਗੀਆਂ। ਮਾਤਾ ਲਕਸ਼ਮੀ ਨੂੰ ਜੇਕਰ ਅਸੀਂ ਹਲਦੀ ਦਾ ਤਿਲਕ ਲਗਾਉਂਦੇ ਹਾਂ ਤਾਂ ਸਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਜੋ ਸ਼ੁੱਕਰ ਹੁੰਦਾ ਹੈ ਉਹ ਮਜ਼ਬੂਤ ਹੁੰਦਾ ਹੈ। ਇਸ ਦੇ ਨਾਲ ਮਾਤਾ ਲਕਸ਼ਮੀ ਪ੍ਰਸੰਨ ਹੁੰਦੀ ਹੈ। ਤੇ ਇਸ ਤਰ੍ਹਾਂ ਗਣਪਤੀ ਜੀ ਨੂੰ ਹਲਦੀ ਦਾ ਤਿਲਕ ਲਗਾਉਣ ਦੇ ਨਾਲ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਜੋ ਬੁੱਧ ਹੁੰਦਾ ਹੈ ਉਹ ਮਜ਼ਬੂਤ ਹੁੰਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਸਹੀ ਰਿਸ਼ਤੇ ਕਰਨ ਦੀ ਸਮਝ ਆ ਜਾਵੇਗੀ, ਤੁਹਾਡੇ ਰਸਤੇ ਖੁੱਲ੍ਹਣਗੇ, ਜੋ ਆ ਰਹੀਆਂ ਮੁਸ਼ਕਲਾਂ ਉਹ ਦੂਰ ਹੋਣਗੀਆਂ, ਰਸਤੇ ਜੋ ਬੰਦ ਹੋਏ ਉਹ ਖੁੱਲ੍ਹ ਜਾਣਗੇ। ਇਸੇ ਤਰ੍ਹਾਂ ਰਿਸ਼ਤੇ ਕਰਦੇ ਸਮੇਂ ਜੋ ਤੁਹਾਨੂੰ ਲੱਗਦਾ ਹੈ ਕਿ ਰਿਸ਼ਤਾ ਪਸੰਦ ਨਹੀਂ ਆ ਰਿਹਾ ਜਾਂ ਫਿਰ ਤੁਹਾਡੇ ਬੱਚਿਆਂ ਨੂੰ ਰਿਸ਼ਤਾ ਪਸੰਦ ਨਹੀਂ, ਕਿਸੇ ਨਾ ਕਿਸੇ ਪ੍ਰੋਬਲਮ ਦੇ ਕਰਕੇ ਤੁਹਾਡੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਤੁਹਾਨੂੰ ਇਸ ਚੀਜ਼ ਦੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ ਕਿਹੜਾ ਰਿਸ਼ਤਾ ਤੁਹਾਡੇ ਲਈ ਸਹੀ ਹੈ, ਕਿਹੜਾ ਰਿਸ਼ਤਾ ਤੁਹਾਡੇ ਲਈ ਸਹੀ ਨਹੀਂ ਹੈ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਹਲਦੀ ਦਾ ਤਿਲਕ ਜ਼ਰੂਰ ਲਗਾਉਣਾ ਹੈ। ਇਸ ਤੋਂ ਇਲਾਵਾ ਤੁਸੀਂ ਜਿਹੜੀ ਹਰੀ ਇਲਾਚੀ ਤੇ ਮੂੰਗ ਦੀ ਦਾਲ ਵਾਲੀ ਕਟੋਰੀ ਰੱਖੀ ਹੋਈ ਹੈ, ਉਹਨਾਂ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈ ਕੇ ਗਣਪਤੀ ਤੇ ਮਾਤਾ ਲਕਸ਼ਮੀ ਜੀ ਦੇ ਅੱਗੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਨਾਲ ਪ੍ਰਾਰਥਨਾ ਕਰਨੀ ਹੈ ਕਿ ਜੇਕਰ ਤੁਹਾਡੇ ਬੱਚਿਆਂ ਦੀ ਉਮਰ ਵੱਧ ਗਈ ਹੈ, ਬੱਚਿਆਂ ਦੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਜਾਣ ਤੇ ਜੋ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਹੈ ਉਹ ਦੂਰ ਹੋਵੇ, ਸਾਡੇ ਬੱਚਿਆਂ ਦਾ ਵਿਆਹ ਦਾ ਯੋਗ ਬਣ ਜਾਵੇ ਤੇ ਸਾਡੇ ਬੱਚਿਆਂ ਦੇ ਲਈ ਉਹੀ ਰਿਸ਼ਤੇ ਹੋਣ ਜਿਨ੍ਹਾਂ ਨੂੰ ਅਸੀਂ ਪਸੰਦ ਕਰ ਲਈਏ ਤੇ ਜਿਸ ਵਿੱਚ ਗੁੰਜਾਇਸ਼ ਨਾ ਹੋਵੇ ਉਹ ਰਿਸ਼ਤਾ ਅਸੀਂ ਨਾ ਕਰੀਏ। ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰਨ ਤੋਂ ਬਾਅਦ ਹਰੀਆਂ ਇਲਾਚੀਆਂ ਗਣਪਤੀ ਤੇ ਮਾਤਾ ਜੀ ਦੇ ਅੱਗੇ ਰੱਖ ਦੇਣੀਆਂ ਹਨ ਤੇ ਉਹ ਮੂੰਗ ਦੀ ਦਾਲ ਵਾਲੀ ਕਟੋਰੀ ਨੂੰ ਵੀ ਮਾਤਾ ਦੇ ਗਣਪਤੀ ਜੀ ਦੇ ਅੱਗੇ ਰੱਖ ਦੇਣਾ ਹੈ। ਇਹ ਸਾਰੀ ਪ੍ਰਾਰਥਨਾ ਤੇ ਉਪਾਅ ਕਰਨ ਤੋਂ ਬਾਅਦ ਇੱਕ ਮੰਤਰ ਤੁਸੀਂ ਜਾਪ ਕਰਨਾ ਹੈ, ਉਹ ਹੈ ਜੀ ਓਮ ਸ਼ਨੀ ਨਮੇ ਸ਼੍ਰੀ ਗਣੇਸ਼ ਨਮੇ। ਇਸ ਮੰਤਰ ਦਾ ਜਾਪ 21 ਵਾਰ ਕਰਨਾ ਹੈ ਤੇ ਗਣਪਤੀ ਤੇ ਮਾਤਾ ਲਕਸ਼ਮੀ ਜੀ ਦੇ ਚਰਨਾਂ ਦੇ ਵਿੱਚ ਹੀ ਤੁਸੀਂ ਹੋਣੇ ਚਾਹੀਦੇ ਹੋ। ਇਹ ਸੀ ਪਹਿਲਾ ਉਪਾਅ। ਉਮੀਦ ਹੈ ਤੁਹਾਨੂੰ ਇਹ ਉਪਾਅ ਵਧੀਆ ਲੱਗਾ ਹੋਵੇਗਾ। ਇਸ ਨੂੰ ਤੁਸੀਂ ਇੱਕ ਵਾਰ ਕਰਕੇ ਤੇ ਅਜਮਾ ਕੇ ਜ਼ਰੂਰ ਦੇਖਿਓ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ।